ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਕ ਕਹਾਣੀ ਸੁਣੀ ਸੀ, ਮੈਨੂੰ ਬਹੁਤ ਵਧੀਆ ਲੱਗੀ, ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਇੱਕ ਲੜਕੇ ਦੀ ਮੈਰਿਜ ਫਿਕਸ ਹੋ ਜਾਂਦੀ ਹੈ, ਬਹੁਤ ਹੀ ਟਾਈਟ ਸ਼ਡਿਊਲ ਹੁੰਦਾ। ਉਹ ਆਪਣੇ ਫਾਦਰ ਕੋਲ ਜਾਂਦਾ ਆਪਣੇ 60-70 ਦੋਸਤਾਂ ਦੀ ਲਿਸਟ ਲੈ ਕੇ ਕਿ ਪਾਪਾ, ਵੀ ਇਹ ਮੇਰੇ ਦੋਸਤਾਂ ਦੀ ਲਿਸਟ ਹੈ, ਟਾਈਮ ਮੇਰੇ ਕੋਲ ਬੜਾ ਘੱਟ ਹੈ ਤੇ ਇਹਨਾਂ ਸਾਰਿਆਂ ਨੂੰ ਤੁਸੀਂ ਇਨਫੋਰਮ ਕਰਨਾ, ਚੰਗੀ ਤਰ੍ਹਾਂ ਦੱਸ ਦਿਓ ਉਹਨਾਂ ਨੂੰ ਡੇਟ, ਟਾਈਮ ਤੇ ਅਸੀਂ ਕਿੱਥੇ ਤੇ ਇਕੱਠੇ ਹੋਣਾ ਬਰਾਤ ਵਾਲੇ ਦਿਨ। ਤੇ ਪਾਪਾ ਨੇ ਕਿਹਾ ਵੀ ਬੇਟਾ, ਕੋਈ ਚਿੰਤਾ ਨਾ ਕਰ, ਇਹ ਤੇਰਾ ਕੰਮ ਮੈਂ ਕਰ ਦੇਵਾਂਗਾ। ਬਰਾਤ ਦਾ ਦਿਨ ਆ ਗਿਆ, ਸਾਰੇ ਤਿਆਰ ਹੋ ਗਏ, ਲੜਕਾ ਬੜਾ ਪਰੇਸ਼ਾਨ। ਦੇਖਿਆ ਉਹਦੇ ਦੋਸਤ ਕੋਈ ਪਹੁੰਚੇ ਨਹੀਂ ਉੱਥੇ ਤੇ ਉਹ ਬੜਾ ਤਿਲਮਿਲਾਇਆ ਤੇ ਜਾ ਕੇ ਪਾਪਾ ਨਾਲ ਲੜਨ ਲੱਗਾ, "ਪਾਪਾ ਯਾਰ, ਤੁਹਾਨੂੰ ਇੱਕ ਕੰਮ ਕਿਹਾ ਸੀ, ਤੁਸੀਂ ਉਹ ਵੀ ਨਹੀਂ ਢੰਗ ਨਾਲ ਕਰ ਸਕੇ। ਦੇਖੋ, ਤੁਸੀਂ ਮੇਰੇ ਦੋਸਤ ਕੋਈ ਆਏ ਨਹੀਂ, ਤੁਸੀਂ ਉਹਨਾਂ ਨੂੰ ਇਨਫੋਰਮ ਨਹੀਂ ਕੀਤਾ।" "ਬੇਟਾ, ਆਹ ਤੇਰੇ ਨਾਲ ਦੋਸਤ ਖੜ੍ਹੇ ਆ।" ਉਹ ਕਹਿੰਦਾ, "ਚਾਰ ਪੰਜ ਤੇ ਦੋਸਤ ਆ ਸਾਰੇ, ਮੈਂ ਤੁਹਾਨੂੰ 60-70 ਦੀ ਲਿਸਟ ਦਿੱਤੀ ਸੀ।" ਤੇ ਪਾਪਾ ਨੇ ਕਿਹਾ, "ਬੇਟਾ, ਮੈਂ ਤੇ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਇਨਫੋਰਮ ਕੀਤਾ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਜਿਹੜਾ ਦੋਸਤ ਆ ਨਾ, ਉਹ ਇੱਕ ਬੜੀ ਵੱਡੀ ਮੁਸ਼ਕਲ 'ਚ ਫਸ ਗਿਆ, ਵੀ ਇਸ ਤਰੀਕ ਨੂੰ ਇੰਨੇ ਵਜੇ ਇਸ ਜਗ੍ਹਾ ਅਸੀਂ ਸਾਰੇ ਇਕੱਠੇ ਹੋ ਰਹੇ ਹਾਂ ਤੇ ਤੁਸੀਂ ਵੀ ਟਾਈਮ ਨਾਲ ਪਹੁੰਚ ਜਾਇਓ ਵੀ ਤਾਂ ਕਿ ਅਸੀਂ ਉਹਨੂੰ ਉਹਦੀ ਮੁਸ਼ਕਲ ਦੇ ਵਿੱਚੋਂ ਕੱਢ ਸਕੀਏ। ਤੇ ਬੇਟਾ, ਹੁਣ ਜਿਹੜੇ ਆਏ ਆ, ਇਹੀ ਤੇਰੇ ਸਾਰੇ ਦੋਸਤ ਇਹੋ ਹੀ ਆ, ਬਾਕੀ ਤੇਰੇ ਦੋਸਤ ਕੋਈ ਨਹੀਂ ਆ। ਜਿਹੜਾ ਬੰਦਾ ਸਾਡਾ ਖੁਸ਼ੀ ਦੇ ਟਾਈਮ ਤੇ ਆਉਂਦਾ, ਉਹ ਦੋਸਤ ਨਹੀਂ, ਇੱਕ ਭੀੜ ਹੁੰਦੀ ਆ। ਜਿਹੜਾ ਸਾਡਾ ਮੁਸ਼ਕਲ ਦੇ ਟਾਈਮ ਤੇ ਸਾਡੇ ਕੋਲ ਆਵੇ, ਭਾਵੇਂ ਉਹ ਸਾਡੀ ਮੁਸ਼ਕਲ ਹੱਲ ਕਰ ਸਕਦਾ, ਭਾਵੇਂ ਨਹੀਂ, ਪਰ ਮੁਸ਼ਕਲ ਟਾਈਮ ਤੇ ਸਾਡੇ ਨਾਲ ਮੋਢੇ ਨਾਲ ਮੋਢੇ ਲਾ ਕੇ ਖੜ੍ਹਾ, ਸਾਡਾ ਸੱਚਾ ਦੋਸਤ ਉਹੀ ਹੈ। ਤੋ ਦੋਸਤੋ, ਜਦੋਂ ਵੀ ਤੁਸੀਂ ਕੋਈ ਨਵਾਂ ਦੋਸਤ ਕੋਈ ਬਣਾਉਣਾ, ਉਹਦੇ ਵਿੱਚ ਪਹਿਲਾਂ ਤੁਸੀਂ ਦੋਸਤਾਂ ਦੀ ਭੀੜ ਤੇ ਅਸਲੀ ਦੋਸਤ ਦਾ ਫਰਕ ਦੇਖ ਕੇ ਹੀ ਅੱਗੇ ਚੱਲਣਾ। Thank you very much.